ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹਾਈ ਕੋਰਟ ਦੇ ਵੱਡੇ ਫੈਸਲੇ ਤੋਂ ਬਾਅਦ ਕਿਸਾਨ ਆਗੂਆਂ ਦੇ ਪ੍ਰਤੀਕਰਮ ਆਉਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਇਸ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ, ਪਰ ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆਈ ਹੈ ਕਿ ਹਾਈ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਤੇ ਇਸ ਪਾਲਿਸੀ ਦੇ ਉੱਤੇ 4 ਹਫ਼ਤਿਆਂ ਦੇ ਲਈ ਰੋਕ ਲਗਾ ਦਿੱਤੀ ਹੈ। ਪੰਜਾਬ ਸਰਕਾਰ ਨੂੰ ਝਾੜ ਪਾਈ ਹੈ, ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਲੱਗਿਆ। ਤਾਂ ਹਾਈ ਕੋਰਟ ਦੇ ਇਸ ਫੈਸਲੇ ਦਾ ਕਿਸਾਨਾਂ ਦੇ ਵੱਲੋਂ ਜਿੱਥੇ ਸਵਾਗਤ ਕੀਤਾ, ਉੱਥੇ ਹੀ ਕੁਝ ਹੋਰ ਗੱਲਾਂ ਸਾਂਝੀਆਂ ਕੀਤੀਆਂ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਬਣ ਸਿੰਘ ਪੰਧੇਰ ਦਾ ਪ੍ਰਤੀਕਰਮ ਸੁਣਾਉਂਦੇ ਹਾਂ ਤੁਹਾਨੂੰ ਕਿ ਆਖਰ ਉਹ ਇਸ ਫੈਸਲੇ ਤੋਂ ਖੁਸ਼ ਨੇ, ਕਿੰਨੇ ਕੁ ਖੁਸ਼ ਨੇ ਜਾਂ ਫਿਰ ਹਲੇ ਹੋਰ ਕੋਈ ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ। ਪੂਰੀ ਗੱਲਬਾਤ ਸੁਣਾਉਂਦੇ ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਬਣ ਸਿੰਘ ਪੰਧੇਰ ਦੀ ਜ਼ੁਬਾਨੀ।
ਅੱਜ ਲੈਂਡ ਪੂਲਿੰਗ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਹੀਅਰਿੰਗ ਹੋਈ ਹੈ, ਸੁਣਵਾਈ ਹੋਈ ਹੈ, ਜੋ ਕਿਸੇ ਵੱਲੋਂ ਰਿਟ ਪਾਈ ਗਈ ਹੈ। ਉਸ ਦੇ ਸਬੰਧ ਚ ਰਿਪੋਰਟ ਹੈ ਕਿ 4 ਹਫ਼ਤਿਆਂ ਦੇ ਲਈ ਇਹ ਜਿਹੜੀ ਇਹਦੇ ਤੇ ਰੋਕ ਲਾ ਦਿੱਤੀ ਗਈ ਹੈ ਲੈਂਡ ਪੂਲਿੰਗ ਤੇ। ਤੋ ਇਹਦੇ ਚੋਂ ਜੋ ਸਪਸ਼ਟ ਹੋ ਰਿਹਾ ਹੈ, ਜੋ ਨਿਕਲ ਰਿਹਾ ਹੈ, ਇਹਦਾ ਮਤਲਬ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰ ਹਜੇ ਬਾਜ਼ਿਦ ਹੈ, ਸਰਕਾਰ ਪਿੱਛੇ ਹਟਣ ਨੂੰ ਤਿਆਰ ਨਹੀਂ। ਸਰਕਾਰ ਆਪਦੀ ਉਸ ਅੜੀ ਨੂੰ ਪੁਗਾਉਣ ਦੇ ਲਈ ਪੂਰਾ ਯਤਨ ਲਾ ਰਹੀ ਹੈ, ਪੂਰਾ ਜ਼ੋਰ ਲਾ ਰਹੀ ਹੈ ਤਾਂ ਕਿ ਇਹ ਜ਼ਮੀਨਾਂ ਕਿਸਾਨਾਂ ਦੀਆਂ ਹਰ ਹਾਲਤ, ਹਰ ਤਰੀਕੇ ਦੇ ਨਾਲ ਹਥਿਆ ਲਈਆਂ ਜਾਣ। ਔਰ ਮੈਂ ਅਗਲੀ ਗੱਲ ਇਹ ਵੀ ਕਹਿਣੀ ਚਾਹੂੰਗਾ, ਕਈ ਵਾਰੀ ਸਰਕਾਰਾਂ ਸਾਡੇ ਏਡੇ ਏਡੇ ਅਦਾਰਿਆਂ ਨੂੰ, ਸਾਡੀਆਂ ਏਡੀਆਂ ਏਡੀਆਂ ਸੰਸਥਾਵਾਂ ਨੂੰ ਆਪਣੇ ਮਫਾਦ ਲਈ ਔਰ ਗਲਤ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰਦੀਆਂ ਨੇ ਜਾਂ ਉਹਨਾਂ ਨੂੰ ਹਨੇਰੇ 'ਚ ਰੱਖਦੀਆਂ ਨੇ, ਇਹ ਕਿਹਾ ਜਾ ਸਕਦਾ ਹੈ। ਕਿਉਂਕਿ ਹੋ ਸਕਦਾ ਹੈ ਇਹ ਜਿਹੜੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ ਆਈ ਹੈ, 4 ਦਿਨ ਦੀ, ਸੌਰੀ, 4 ਹਫ਼ਤਿਆਂ ਦੀ ਰੋਕ ਲੱਗੀ ਹੈ, ਔਰ ਇਹ ਸਰਕਾਰ ਦੀ ਇੱਕ ਸਾਜ਼ਿਸ਼, ਸਰਕਾਰ ਇਹਦੇ ਤੋਂ ਇਹ ਲਾਭ ਲੈਣਾ ਚਾਹੁੰਦੀ ਹੋਵੇ ਕਿ ਜਿਹੜਾ ਅੱਜ ਅੰਦੋਲਨ, ਜਿਹੜੀ ਮੂਵਮੈਂਟ, ਜਿਹੜੀ ਦੇਸ਼ ਦੇ ਅੰਦਰ ਹਵਾ ਉੱਠੀ ਹੋਈ ਹੈ, ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਮੱਠਾ ਕੀਤਾ ਜਾ ਸਕੇ, ਇਹਨੂੰ ਠੰਡਾ ਕੀਤਾ ਜਾ ਸਕੇ ਔਰ ਲੋਕਾਂ ਦਾ ਜਿਹੜਾ ਵਿਦਰੋਹ ਆ, ਲੋਕਾਂ ਦੀ ਨਾਰਾਜ਼ਗੀ ਆ, ਲੋਕਾਂ ਦਾ ਗੁੱਸਾ ਹੈ, ਉਹ ਠੰਡਾ ਪੈ ਜੇ। ਔਰ ਉਸ ਤੋਂ ਬਾਅਦ ਅੱਜ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਰੱਦ ਕਰਨ ਦੀ ਬਜਾਏ ਇੱਕ ਸਹਾਰਾ ਲਵੇ ਸਰਕਾਰ ਕਿ ਜੀ ਦੇਖੋ, ਹੁਣ ਤਾਂ 4 ਹਫ਼ਤਿਆਂ ਲਈ ਇਹਦੇ ਤੇ ਸਟੇ ਹੋ ਗਿਆ। ਸੋ ਇਹਨੂੰ ਅਸੀਂ ਕਹਾਂਗੇ ਕਿ ਕੋਈ ਸਟੇ ਵਾਲੀ ਗੱਲ ਨਹੀਂ। ਅਗਰ ਸਰਕਾਰ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ, ਓਨੀ ਦੇਰ ਤੱਕ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਇਹ ਜਿਹੜਾ ਤਲਵਾਰ ਹੈ, ਇਹ ਲਟਕਦੀ ਰਹੇਗੀ। ਇਹਨੂੰ ਪ੍ਰੋਪਰ ਪੱਕੇ ਤੌਰ ਦੇ ਉੱਤੇ ਕਿਸਾਨਾਂ ਨੂੰ ਇਹਦੇ ਤੋਂ ਮੁਕਤ ਕਰਨ ਦੇ ਲਈ ਇੱਕੋ ਹੀ ਤਰੀਕਾ ਹੈ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਵੇ, ਇਹਨੂੰ ਰੱਦ ਕਰੇ, ਤਾਂ ਹੀ ਜਾ ਕੇ ਕਿਸਾਨਾਂ ਨੂੰ ਸੁੱਖ ਦਾ ਸਾਹ ਲੈ ਸਕਦੇ ਆ। ਔਰ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ, ਉਹ ਸਾਰੇ ਦੇ ਸਾਰੇ ਪ੍ਰੋਗਰਾਮ ਉਸੇ ਤਰ੍ਹਾਂ ਲਾਗੂ ਰਹਿਣਗੇ। ਔਰ ਆਪਾਂ ਜਿਹੜਾ ਆਪਣੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਬਾਬਾ ਬਕਾਲਾ ਦਾ ਪ੍ਰੋਗਰਾਮ 16 ਤਰੀਕ ਦਾ ਦਿੱਤਾ ਹੈ, ਉਹਦੇ ਲਈ ਸਾਡੀ ਬੇਨਤੀ ਆ। ਅੱਜ ਲੈਂਡ ਪੂਲਿੰਗ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਹੀਅਰਿੰਗ ਹੋਈ ਹੈ, ਸੁਣਵਾਈ ਹੋਈ ਹੈ, ਜੋ ਕਿਸੇ ਵੱਲੋਂ ਰਿਟ ਪਾਈ ਗਈ ਹੈ, ਉਸ ਦੇ ਸਬੰਧ ਚ ਰਿਪੋਰਟ ਹੈ ਕਿ 4 ਹਫ਼ਤਿਆਂ ਦੇ ਲਈ ਇਹ ਜਿਹੜੀ ਇਹਦੇ ਤੇ ਰੋਕ ਲਾ ਦਿੱਤੀ ਗਈ ਹੈ ਲੈਂਡ ਪੂਲਿੰਗ ਤੇ। ਤੋ ਇਹਦੇ ਚੋਂ ਜੋ ਸਪਸ਼ਟ ਹੋ ਰਿਹਾ ਹੈ, ਜੋ ਨਿਕਲ ਰਿਹਾ ਹੈ, ਇਹਦਾ ਮਤਲਬ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰ ਹਜੇ ਬਾਜ਼ਿਦ ਹੈ, ਸਰਕਾਰ ਪਿੱਛੇ ਹਟਣ ਨੂੰ ਤਿਆਰ ਨਹੀਂ। ਸਰਕਾਰ ਆਪਦੀ ਉਸ ਅੜੀ ਨੂੰ ਪੁਗਾਉਣ ਦੇ ਲਈ ਪੂਰਾ ਯਤਨ ਲਾ ਰਹੀ ਹੈ, ਪੂਰਾ ਜ਼ੋਰ ਲਾ ਰਹੀ ਹੈ, ਤਾਂ ਕਿ ਇਹ ਜ਼ਮੀਨਾਂ ਕਿਸਾਨਾਂ ਦੀਆਂ ਹਰ ਹਾਲਤ, ਹਰ ਤਰੀਕੇ ਦੇ ਨਾਲ ਹਥਿਆ ਲਈਆਂ ਜਾਣ। ਔਰ ਮੈਂ ਅਗਲੀ ਗੱਲ ਇਹ ਵੀ ਕਹਿਣੀ ਚਾਹੂੰਗਾ, ਕਈ ਵਾਰੀ ਸਰਕਾਰਾਂ ਸਾਡੇ ਏਡੇ ਏਡੇ ਅਦਾਰਿਆਂ ਨੂੰ, ਸਾਡੀਆਂ ਏਡੀਆਂ ਏਡੀਆਂ ਸੰਸਥਾਵਾਂ ਨੂੰ ਆਪਣੇ ਮਫਾਦ ਲਈ ਔਰ ਗਲਤ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰਦੀਆਂ ਨੇ ਜਾਂ ਉਹਨਾਂ ਨੂੰ ਹਨੇਰੇ 'ਚ ਰੱਖਦੀਆਂ ਨੇ, ਇਹ ਕਿਹਾ ਜਾ ਸਕਦਾ ਹੈ। ਕਿਉਂਕਿ ਹੋ ਸਕਦਾ ਹੈ ਇਹ ਜਿਹੜੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ ਆਈ ਹੈ 4 ਦਿਨ ਦੀ, ਸੌਰੀ, 4 ਹਫ਼ਤਿਆਂ ਦੀ ਰੋਕ ਲੱਗੀ ਹੈ, ਔਰ ਇਹ ਸਰਕਾਰ ਦੀ ਇੱਕ ਸਾਜ਼ਿਸ਼, ਸਰਕਾਰ ਇਹਦੇ ਤੋਂ ਇਹ ਲਾਭ ਲੈਣਾ ਚਾਹੁੰਦੀ ਹੋਵੇ ਕਿ ਜਿਹੜਾ ਅੱਜ ਅੰਦੋਲਨ, ਜਿਹੜੀ ਮੂਵਮੈਂਟ, ਜਿਹੜੀ ਦੇਸ਼ ਦੇ ਅੰਦਰ ਹਵਾ ਉੱਠੀ ਹੋਈ ਹੈ, ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਮੱਠਾ ਕੀਤਾ ਜਾ ਸਕੇ, ਇਹਨੂੰ ਠੰਡਾ ਕੀਤਾ ਜਾ ਸਕੇ ਔਰ ਲੋਕਾਂ ਦਾ ਜਿਹੜਾ ਵਿਦਰੋਹ ਆ, ਲੋਕਾਂ ਦੀ ਨਾਰਾਜ਼ਗੀ ਆ, ਲੋਕਾਂ ਦਾ ਗੁੱਸਾ ਹੈ, ਉਹ ਠੰਡਾ ਪੈ ਜੇ। ਔਰ ਉਸ ਤੋਂ ਬਾਅਦ ਅੱਜ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਰੱਦ ਕਰਨ ਦੀ ਬਜਾਏ ਇੱਕ ਸਹਾਰਾ ਲਵੇ ਸਰਕਾਰ ਕਿ ਜੀ ਦੇਖੋ, ਹੁਣ ਤਾਂ 4 ਹਫ਼ਤਿਆਂ ਲਈ ਇਹਦੇ ਤੇ ਸਟੇ ਹੋ ਗਿਆ। ਸੋ ਇਹਨੂੰ ਅਸੀਂ ਕਹਾਂਗੇ ਕਿ ਕੋਈ ਸਟੇ ਵਾਲੀ ਗੱਲ ਨਹੀਂ। ਅਗਰ ਸਰਕਾਰ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ, ਓਨੀ ਦੇਰ ਤੱਕ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਇਹ ਜਿਹੜਾ ਤਲਵਾਰ ਹੈ, ਇਹ ਲਟਕਦੀ ਰਹੇਗੀ। ਇਹਨੂੰ ਪ੍ਰੋਪਰ ਪੱਕੇ ਤੌਰ ਦੇ ਉੱਤੇ ਕਿਸਾਨਾਂ ਨੂੰ ਇਹਦੇ ਤੋਂ ਮੁਕਤ ਕਰਨ ਦੇ ਲਈ ਇੱਕੋ ਹੀ ਤਰੀਕਾ ਹੈ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਵੇ, ਇਹਨੂੰ ਰੱਦ ਕਰੇ, ਤਾਂ ਹੀ ਜਾ ਕੇ ਕਿਸਾਨਾਂ ਨੂੰ ਸੁੱਖ ਦਾ ਸਾਹ ਲੈ ਸਕਦੇ ਆ। ਔਰ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ, ਉਹ ਸਾਰੇ ਦੇ ਸਾਰੇ ਪ੍ਰੋਗਰਾਮ ਉਸੇ ਤਰ੍ਹਾਂ ਲਾਗੂ ਰਹਿਣਗੇ। ਔਰ ਆਪਾਂ ਜਿਹੜਾ ਆਪਣੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਬਾਬਾ ਬਕਾਲਾ ਦਾ ਪ੍ਰੋਗਰਾਮ 16 ਤਰੀਕ ਦਾ ਦਿੱਤਾ ਹੈ, ਉਹਦੇ ਲਈ ਸਾਡੀ ਬੇਨਤੀ ਆ, ਜਿਹੜੇ ਸਾਡੇ ਮਾਝੇ ਤੇ ਦੁਆਬੇ ਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਨੇ ਪੂਰੀ ਤਾਕਤ ਦੇ ਨਾਲ ਉੱਥੇ ਇਕੱਠ ਕਰਕੇ ਇਹਦਾ ਵਿਰੋਧ ਦਰਜ ਕਰਾਉਣਾ ਹੈ। ਇਹ ਮੇਰੀ ਅਪੀਲ ਹੈ, ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਕੋਰਟ ਦੇ ਫੈਸਲੇ ਤੋਂ ਅਸੀਂ ਖੁਸ਼ ਜ਼ਰੂਰ ਹਾਂ, ਪਰ ਕੋਰਟ ਇਸ ਪਾਲਿਸੀ ਨੂੰ ਪੂਰੀ ਤਰ੍ਹਾਂ ਰੱਦ ਕਰੇ। ਅਸੀਂ ਉਦੋਂ ਤੱਕ ਸੰਘਰਸ਼ ਕਰਾਂਗੇ ਜਦੋਂ ਤੱਕ ਇਹ ਲੈਂਡ ਪੂਲਿੰਗ ਪਾਲਿਸੀ ਪੂਰੀ ਤਰ੍ਹਾਂ ਰੱਦ ਨਹੀਂ ਹੁੰਦੀ। ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਕੋਰਟ ਦੇ ਫੈਸਲੇ ਤੋਂ ਅਸੀਂ ਖੁਸ਼ ਜ਼ਰੂਰ ਹਾਂ, ਪਰ ਕੋਰਟ ਇਸ ਪਾਲਿਸੀ ਨੂੰ ਪੂਰੀ ਤਰ੍ਹਾਂ ਰੱਦ ਕਰੇ। ਅਸੀਂ ਉਦੋਂ ਤੱਕ ਸੰਘਰਸ਼ ਕਰਾਂਗੇ ਜਦੋਂ ਤੱਕ ਇਹ ਲੈਂਡ ਪੂਲਿੰਗ ਪਾਲਿਸੀ ਪੂਰੀ ਤਰ੍ਹਾਂ ਰੱਦ ਨਹੀਂ ਹੁੰਦੀ। ਤਾਂ ਹੁਣ ਕਦੋਂ ਤੱਕ ਪੂਰੀ ਤਰ੍ਹਾਂ ਇਹ ਪਾਲਿਸੀ ਰੱਦ ਹੁੰਦੀ ਆ, ਦੇਖਣ ਵਾਲੀ ਗੱਲ ਹੈ। ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਕੋਰਟ ਦੇ ਫੈਸਲੇ ਤੋਂ ਅਸੀਂ ਖੁਸ਼ ਜ਼ਰੂਰ ਹਾਂ, ਪਰ ਕੋਰਟ ਇਸ ਪਾਲਿਸੀ ਨੂੰ ਪੂਰੀ ਤਰ੍ਹਾਂ ਰੱਦ ਕਰੇ। ਅਸੀਂ ਉਦੋਂ ਤੱਕ ਸੰਘਰਸ਼ ਕਰਾਂਗੇ ਜਦੋਂ ਤੱਕ ਇਹ ਲੈਂਡ ਪੂਲਿੰਗ ਪਾਲਿਸੀ ਪੂਰੀ ਤਰ੍ਹਾਂ ਰੱਦ ਨਹੀਂ ਹੁੰਦੀ। ਤਾਂ ਹੁਣ ਕਦੋਂ ਤੱਕ ਪੂਰੀ ਤਰ੍ਹਾਂ ਇਹ ਪਾਲਿਸੀ ਰੱਦ ਹੁੰਦੀ ਆ।